ਪੰਜਾਬ ਦੇ ਵਿੱਚ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਆਮ ਆਦਮੀ ਪਾਰਟੀ ਵੱਲੋਂ ਪਹਿਲੀ ਲਿਸਟ ਜਾਰੀ ਕੀਤੀ ਗਈ, ਜਿਨ੍ਹਾਂ ਦੇ ਵਿੱਚ ਫਰੀਦਕੋਟ ਦੀ ਅਹਿਮ ਵੋਟ ਤੇ ਕਰਮਜੀਤ ਅਨਮੋਲ ਨੂੰ ਅਨਾਉਂਸ ਕੀਤਾ ਗਿਆ। ਅੱਜ ਸਾਦਿਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਹਨ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਕੀ ਕਹਿਣਾ ਚਾਹੁੰਦੇ ਹੋ ਕਰਮਜੀਤ ਜੀ, ਚੋਣ ਪ੍ਰਚਾਰ ਕਰਨਾ ਸੌਖਾ ਹੈ ਕਿ ਫਿਲਮਾਂ ਦੀ ਪ੍ਰਮੋਸ਼ਨ ਕਰਨੀ ਸੌਖੀ ਹੈ?
ਦੇਖੋ ਜੀ, ਅਹ ਸੌਖਾ ਤਾਂ ਕੰਮ ਉਹੀ ਸੀਗਾ, ਉਹੀ ਪਹਿਲਾਂ ਦੱਸ ਕੇ ਹਟੇ ਆ ਕਿ ਸਾਰੇ ਸੁੱਖ ਸਹੂਲਤਾਂ ਤੇ ਆ ਕੇ ਇੱਧਰਲੇ ਪਾਸੇ ਆਏ ਆ ਔਰ ਅ, ਪ੍ਰਮਾਤਮਾ ਕਰੇ ਕਿ ਅ, ਸਾਡੀ ਇਸ ਕੋਸ਼ਿਸ਼ ਨੂੰ, ਇਸ ਜਿਹੜੀ ਮਿਹਨਤ ਕਰ ਰਹੇ ਹਾਂ, ਉਹਨੂੰ ਰੱਬ ਨੇ ਭਾਗ ਲਾਇਆ ਤਾਂ ਲੋਕਾਂ ਨੇ ਫਤਵਾ ਦਿੱਤਾ, ਤਾਂ ਲੋਕਾਂ ਲਈ ਕੰਮ ਜ਼ਰੂਰ ਕਰਾਂਗੇ।
ਕਿਸ ਤਰ੍ਹਾਂ ਲੱਗਦਾ ਚੋਣ ਪ੍ਰਚਾਰ ਦੇ ਵਿੱਚ ਲੋਕਾਂ ਵੱਲੋਂ ਕਿੰਨਾ ਕੁ ਸਹਿਯੋਗ ਮਿਲਿਆ?
ਬਹੁਤ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਜੀ। ਸਾਰੇ ਅ, ਜਿੰਨੇ ਵੀ ਸਾਡੀਆਂ ਮਾਵਾਂ ਭੈਣਾਂ, ਸਾਡੇ ਬਜ਼ੁਰਗ ਸਾਥੀ ਜਿੰਨੇ ਵੀ ਹੈ, ਸਾਰਿਆਂ ਨੇ ਬਹੁਤ ਵਧੀਆ ਭਰਵਾਂ ਹੁੰਗਾਰਾ ਦਿੱਤਾ। ਜਿੱਥੇ ਵੀ ਗਏ ਬੜਾ ਅੱਛਾ ਅ, ਬੋਲ ਰਹੇ ਨੇ ਔਰ ਸਰਕਾਰ ਦੇ ਕੰਮਾਂ ਦੀ ਸ਼ਲਾਘਾ ਕਰ ਰਹੇ ਨੇ।
ਅਹ ਫਰੀਦਕੋਟ ਦੇ ਵਿੱਚ ਐਮਪੀ ਮੁਹੰਮਦ ਸਦੀਕ ਜੀ ਰਹੇ ਆ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਸਾਥੀ ਹੈ, ਕਲਾਕਾਰ ਦੇ ਵਿੱਚ ਰਹੇ ਆ?
ਦੇਖੋ ਜੀ, ਅਹ ਸਾਡੇ ਸੀਨੀਅਰ ਨੇ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ, ਉਹ ਬਹੁਤ ਵੱਡੇ ਕਲਾਕਾਰ ਨੇ। ਬਾਕੀ ਉਹ ਉਹਨਾਂ ਦੀ ਪਾਰਟੀ ਦੇ ਅਲੱਗ ਸਿਧਾਂਤ ਨੇ, ਅਲੱਗ ਵਿਚਾਰਧਾਰਾ ਅਲੱਗ ਵਿਚਾਰਧਾਰਾ, ਸਾਡੀ ਅਲੱਗ ਹੋਊਗੀ ਤੇ ਤੁਹਾਨੂੰ ਫਰਕ ਦਿਸੂਗਾ।
ਸਰ, ਦਿੱਲੀ ਦੇ ਅਹ, ਦੇਖ ਦੇਖ ਕਿੱਦਾਂ ਦੇਖਦੇ ਹੋ ਜਿਹੜੇ ਚੋਣ ਮੁਤਾਬਕ ਕਰੀ ਜਾਂਦੇ ਤੁਹਾਡੀ ਪਾਰਟੀ ਨਾਲ?
ਹਾਂਜੀ।
ਤੁਹਾਡੇ ਤੁਹਾਡੇ ਵੱਲੋਂ ਜਿਹੜੇ
ਫਰੀਦ ਅਹ ਚੰਦ ਦਿੱਲੀ ਦੇ ਵਿੱਚ ਕੇ- ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ, ਕਿਸ ਤਰ੍ਹਾਂ?
ਦੇਖੋ ਜੀ ਦੇਖੋ ਜੀ, ਇਹ ਇਹ ਲੋਕਤੰਤਰ ਦੇ ਉੱਤੇ ਮਤਲਬ ਕਰ- ਮਤਲਬ ਉਹ ਅਹ, ਚੋਟ ਹੈ ਜੀ, ਲੋਕਤੰਤਰ ਦਾ ਗਲਾ ਦਬਾਇਆ ਜਾ ਰਿਹਾ ਹੈ ਕਿਉਂਕਿ ਉਹ ਚਾਹੁੰਦੇ ਨੇ ਕਿ ਕੋਈ ਸਾਡੇ ਆਪੋਜੀਸ਼ਨ ਕੋਈ ਹੋਵੇ ਨਾ, ਅਸੀਂ ਇਹ ਰਾਜ ਕਰੀਏ ਤੇ ਸਾਡੇ ਕੋਈ ਸਾਹਮਣੇ ਕੋਈ ਸਵਾਲ ਚੱਕਣ ਵਾਲਾ ਨਾ ਹੋਵੇ।
ਧੰਨਵਾਦ ਜੀ, thank you.
ਮਿਹਰਬਾਨੀ।
ਮੇਰੇ ਵੀਰ ਹੁਣੇ ਹੁਣੇ ਪਹੁੰਚੇ ਨੇ ਸੰਦੀਪ ਧਾਲੀਵਾਲ ਜੀ, ਬਾਈ ਗਗਨ ਧਾਲੀਵਾਲ ਜੀ ਤੇ ਬਾਕੀ ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਬਲਾਕ ਪ੍ਰਧਾਨ ਸਾਹਿਬਾਨ ਤੇ ਵਲੰਟੀਅਰ ਦੋਸਤੋ ਤੇ ਮੇਰੀਆਂ ਬੀਬੀਆਂ ਭੈਣਾਂ, ਬਜ਼ੁਰਗ ਤੇ ਹਾਣੀ ਭਰਾਵੋ, ਸਭ ਤੋਂ ਪਹਿਲਾਂ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਮੈਂ ਸਭ ਤੋਂ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਫਰੀਦਕੋਟ ਤੋਂ, ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਦੇ ਕੇ ਨਿਵਾਜ਼ਿਆ। ਬਾਕੀ ਮੈਂ ਜਿਵੇਂ ਐਮਐਲਏ ਸਾਹਿਬ ਕਹਿ ਕੇ ਗਏ ਨੇ ਕਿ ਮੇਰਾ ਕੈਰੀਅਰ ਬਹੁਤ ਵਧੀਆ ਚੱਲ ਰਿਹਾ ਹੈ। ਤੁਸੀਂ ਫਿਲਮਾਂ ਵਾਲਿਆਂ ਨੂੰ ਦੇਖਦੇ ਹੋਵੋਗੇ ਕਿ ਜਦੋਂ ਆਪਣੀ ਗੱਡੀ ਚੋਂ ਉਤਰਦੇ ਹੈ ਤਾਂ ਨਾਲ ਹੀ ਇੱਕ ਛਤਰੀ ਵਾਲਾ ਆ ਜਾਂਦਾ ਹੈ ਕਿ ਧੁੱਪ ਵੀ ਨਾ ਲੱਗੇ, ਉਹ ਆਪਣੀ ਛਾਂ ਤੱਕ ਉਹਨੂੰ ਛੱਡ ਕੇ ਆਉਂਦਾ ਹੈ। ਜਦੋਂ ਮਾਨ ਸਾਹਿਬ ਨੇ ਮੈਨੂੰ ਟਿਕਟ ਆਫਰ ਕੀਤੀ ਕਿ ਤੂੰ ਲੜਨਾ ਫਰੀਦਕੋਟ ਤੋਂ, ਤਾਂ ਪਹਿਲਾਂ ਮੈਂ ਜਵਾਬ ਦੇਤਾ ਕਿ ਮੇਰੇ ਕੋਲੇ ਤਾਂ ਟਾਈਮ ਹੀ ਹੈ ਨਹੀਂ, ਕਿਉਂਕਿ ਫਿਲਮਾਂ ਦੇ ਵਿੱਚ ਇੰਨਾ ਬਿਜ਼ੀ ਹਾਂ, ਕਿਉਂਕਿ ਤੁਸੀਂ ਦੇਖਿਆ ਹੋਣਗੀਆਂ ਪਿਛਲੇ ਸਮੇਂ 'ਚ, ਪਿਛਲੇ ਦਸ ਸਾਲਾਂ ਦੇ ਵਿੱਚ ਮੈਂ ਇੱਕ ਸੌ ਸਤਾਰਾਂ ਫਿਲਮਾਂ ਕੀਤੀਆਂ ਨੇ। ਮੇਰਾ ਖਿਆਲ ਆ ਪੰਜਾਬ ਦੇ ਵਿੱਚ ਮੈਂ ਪਹਿਲਾ ਕਲਾਕਾਰ ਹੂੰ ਜਿਹੜਾ ਜਿਹਨੇ ਇੰਨੇ ਥੋੜੇ ਸਮੇਂ 'ਚ ਇੰਨੀਆਂ ਫਿਲਮਾਂ ਕੀਤੀਆਂ। ਹਾਂ, ਮੈਂ ਤੋਂ ਵੱਧ ਕੀਤੀਆਂ ਹੋਣਗੀਆਂ, ਪਰ ਇੰਨੇ ਥੋੜੇ ਸਮੇਂ 'ਚ ਸਭ ਤੋਂ ਵੱਧ ਫਿਲਮਾਂ ਮੈਂ ਕੀਤੀਆਂ। ਸੋ ਮੈਂ ਇੰਨਾ ਬਿਜ਼ੀ ਕਲਾਕਾਰ ਸੀ, ਜਦੋਂ ਮੈਂ ਕਿਹਾ ਵੀ ਮੇਰੇ ਕੋਲ ਟਾਈਮ ਨਹੀਂ, ਮੈਂ ਖੜਾ ਨਹੀਂ ਹੋ ਸਕਦਾ ਇਲੈਕਸ਼ਨਾਂ ਦੇ ਵਿੱਚ, ਉਹ ਕਹਿੰਦਾ ਤੈਨੂੰ ਇੰਨਾ ਬਿਜ਼ੀ ਕੀਤਾ ਕਿਹਨੇ ਹੈ? ਮੈਂ ਕਿਹਾ ਲੋਕਾਂ ਨੇ, ਲੋਕ ਪਿਆਰ ਕਰਦੇ ਆ। ਜੇ ਕਹਿੰਦਾ ਲੋਕਾਂ ਨੇ ਕੀਤਾ ਤਾਂ ਫਿਰ ਹੁਣ ਤੇਰੀ ਵੀ ਵਾਰੀ ਹੈ ਕਿ ਲੋਕਾਂ ਲਈ ਵੀ ਕੁਝ ਕਰ।
ਸੋ ਦੋਸਤੋ, ਮੈਨੂੰ ਹੁਕਮ ਹੋਇਆ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਫਰੀਦਕੋਟ ਤੋਂ ਲੜਨਾ ਹੈ ਤੇ ਮੈਂ ਤੁਹਾਡੀ ਕਚਹਿਰੀ ਦੇ ਵਿੱਚ ਆ ਗਿਆ, ਤੁਹਾਡੇ ਚਰਨਾਂ ਦੇ ਵਿੱਚ ਆ ਗਿਆ। ਹੁਣ ਤੁਸੀਂ ਦੇਖਣਾ ਹੈ, ਜੇ ਮਾਨ ਸਾਹਿਬ ਨੇ ਜਾਂ ਉਹਨਾਂ ਦੇ ਜਿੰਨੇ ਵੀ ਵਫਾਦਾਰ ਸਿਪਾਹੀ ਨੇ, ਜਿਨ੍ਹਾਂ ਵਿੱਚੋਂ ਗੁਰਦਿੱਤ ਸਿੰਘ ਜੀ ਵੀ ਨੇ, ਹੋਰ ਕਈ ਐਮਐਲਏ ਸਾਹਿਬਾਨ ਨੇ, ਜੇ ਇਹਨਾਂ ਨੇ ਕੰਮ ਵਧੀਆ ਕੀਤੇ ਨੇ ਤਾਂ ਵੋਟਾਂ ਪਾ ਦਿਓ, ਜੇ ਨਹੀਂ ਕੀਤੇ ਤਾਂ ਬੇਸ਼ੱਕ ਨਾ ਪਾਇਓ। ਕਿਉਂਕਿ ਅਸੀਂ ਕੋਈ ਨਾ ਕੋਈ ਮੈਂ ਨੇਮ ਫੇਮ ਦੇ ਲਈ ਆਇਆ, ਨਾਮ ਵੀ ਪ੍ਰਮਾਤਮਾ ਨੇ ਬਹੁਤ ਦਿੱਤਾ, ਹੁਣ ਨਾਮਾਂ ਵੀ ਪ੍ਰਮਾਤਮਾ ਨੇ ਬਹੁਤ ਬਖਸ਼ਿਆ। ਹੁਣ ਤਾਂ ਸਿਰਫ ਬਾਕੀ ਕੋਈ ਪਾਵਰ ਦੀ ਵੀ ਘਾਟ ਨਹੀਂ ਸੀ, ਕਿਉਂਕਿ ਮੇਰਾ ਭਰਾ ਸੀਐਮ ਹੈ, ਕੋਈ ਵੀ ਕੰਮ ਮੈਂ ਕਰਵਾ ਸਕਦਾ ਸੀ ਬਿਨਾਂ ਕਿਸੇ ਅਹੁਦੇ ਤੋਂ ਵੀ, ਹਰ ਕੋਈ ਕੋਈ ਕੰਮ ਮੇਰਾ ਹੁੰਦਾ ਸੀਗਾ। ਪਰ ਇਹ ਕੰਮ ਮੈਂ ਸਿਰਫ ਤੁਹਾਡੇ ਲਈ ਕਰ ਰਿਹਾ। ਜੇ ਤੁਸੀਂ ਮੌਕਾ ਦਿੱਤਾ ਤਾਂ ਯਾਦ ਰੱਖਿਓ, ਤੁਸੀਂ ਯਾਦ ਕਰੋਗੇ ਕਿ ਕੋਈ ਐਮਪੀ ਆਇਆ ਸੀ ਇਸ ਇਲਾਕੇ ਦੇ ਵਿੱਚ। ਮੈਂ ਕੋਸ਼ਿਸ਼ ਕਰੂੰਗਾ ਤੁਹਾਡੀਆਂ ਆਸਾਂ ਉਮੀਦਾਂ ਤੇ ਖਰਾ ਉਤਰਾਂ। ਤੁਸੀਂ ਇੰਨੀ ਧੁੱਪ ਦੇ ਵਿੱਚ ਬੈਠੇ ਹੋ, ਬੜਾ ਮਨ ਨੂੰ ਐ ਹੋ ਰਿਹਾ ਕਿ ਅਸੀਂ ਇੱਧਰ ਛਾਂ ਪਿਆਰ ਕਰਦੇ ਹੋ ਔਰ ਇਹਨਾਂ ਦੇ ਕੰਮਾਂ ਨੂੰ ਤੁਸੀਂ ਅੱਜ ਹੀ ਪਤਾ ਲੱਗ ਗਿਆ ਕਿ ਕਿੰਨਾ ਫਤਵਾ ਦੇ ਰਹੇ ਹੋ। ਜੇ ਇਹਨਾਂ ਨੇ ਕੰਮ ਨਾ ਕਰਾਏ ਹੁੰਦੇ ਸਰਦਾਰ ਭਗਵੰਤ ਸਿੰਘ ਮਾਨ।
ਵਧੀਆ ਜੀ।
ਤੇ ਮੈਂ ਤੁਹਾਨੂੰ ਬੇਨਤੀ ਕਰਦਾ, ਜੋ ਵੀ ਵੀਰ ਖੜੇ ਆ ਕੇ ਬੈਠ ਜਾਓ। ਕਰਮਜੀਤ ਅਨਮੋਲ ਜੀ ਪਹੁੰਚ ਚੁੱਕੇ ਨੇ। ਸਭ ਤੋਂ ਵੱਡੀ ਆਵਾਜ਼ ਕਰਮਜੀਤ ਸਿੰਘ ਅਨਮੋਲ ਨੇ ਬਣਨਾ ਹੈ। ਵੀਰੋ, ਸਾਡੀ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੋ ਜਾਂਦੀ ਹੈ ਫਰੀਦਕੋਟ ਵਾਲਿਆਂ ਦੀ ਕਿ ਅਸੀਂ ਐਡੇ ਵੱਡੇ ਬਹੁਮਤ ਨਾਲ ਇਹਨਾਂ ਨੂੰ ਜਿਤਾਈਏ ਕਿ ਇਤਿਹਾਸ ਕਾਇਮ ਕਰ ਦਈਏ, ਕਿਉਂਕਿ ਜੋ ਇਹਨਾਂ ਨੇ ਉੱਥੇ ਗੂੰਜਣਾ ਪਾਰਲੀਮੈਂਟ ਦੇ ਵਿੱਚ, ਉਹ ਆਪਾਂ ਨੂੰ ਪਤਾ ਹੈ। ਆਪਣੇ ਮੁੱਦਿਆਂ ਨੂੰ ਜਿਸ ਤਰੀਕੇ ਦੇ ਨਾਲ ਉੱਥੇ ਇਹਨਾਂ ਨੇ ਉਠਾਉਣਾ ਹੈ, ਆਪਾਂ ਨੂੰ ਪਤਾ ਹੈ। ਤੇ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਮੁੱਖ ਮੰਤਰੀ ਤੋਂ ਬਾਅਦ ਜਿਹੜਾ ਗੈਪ ਪਿਆ ਸੀ ਉੱਥੇ, ਉਹ ਪੂਰਾ ਕਰਨਗੇ ਕਰਮਜੀਤ ਸਿੰਘ ਅਨਮੋਲ। ਇਸ ਕਰਕੇ ਸਾਥ ਦੇਣਾ ਬਣਦਾ ਹੈ, ਸਾਥ ਦੇਣਾ ਬਣਦਾ ਹੈ ਇਸ ਕਲਾਕਾਰ ਦਾ, ਸਾਥ ਦੇਣਾ ਬਣਦਾ ਹੈ ਭਗਵੰਤ ਸਿੰਘ ਮਾਨ ਦੇ ਛੋਟੇ ਵੀਰ ਦਾ। ਤੇ ਇੱਕ ਗੱਲ ਹੋਰ ਦੱਸ ਦੇਵਾਂ, ਜਿਹੜੇ ਕੰਮ ਭਗਵੰਤ ਸਿੰਘ ਸੇਖੋਂ, ਭਗਵੰਤ ਸਿੰਘ ਮਾਨ, ਪੰਜਾਬ ਦੀ ਸ਼ਾਨ ਭਗਵੰਤ ਸਿੰਘ ਮਾਨ, ਕਰਮਜੀਤ ਸਿੰਘ ਅਨਮੋਲ, ਕਰਮਜੀਤ ਸਿੰਘ ਅਨਮੋਲ, ਹਲਕੇ ਫਰੀਦਕੋਟ ਦੀ ਇਹੀ ਬੋਲ, ਹਲਕੇ ਫਰੀਦਕੋਟ ਦੇ ਇਹੀ ਬੋਲ, ਸਾਡਾ ਅਨਮੋਲ, ਸਾਡਾ ਅਨਮੋਲ। ਤੇ ਵੈਸੇ ਕਰਦੇ ਨੇ ਸਾਰਿਆਂ ਦੇ ਗੋਲ, ਕਰਮਜੀਤ ਅਨਮੋਲ, ਕਰਮਜੀਤ ਅਨਮੋਲ।